ਵਿੱਚ ਇੱਕ ਸਾਡੀ ਨਿੱਤਿ ਪੂਜਾ ਪ੍ਰਕਾਸ਼ ਨਾਂ ਦਾ ਇੱਕ ਗ੍ਰੰਥ ਹੈ, ਨਿੱਤਿ ਪੂਜਾ ਪ੍ਰਕਾਸ਼। ਉਹਦੇ ਚੋਂ ਸਾਰੇ ਬ੍ਰਾਹਮਣ ਮੰਤਰ ਲੈ ਕੇ ਉਹਦਾ ਉਚਾਰਨ ਕਰਦੇ ਆ। ਉਹ 'ਚ ਵਿਆਹ ਪੱਧਤੀ ਆਉਂਦੀ ਹੈ, ਉਹ 'ਚ ਸੰਧਿਆ ਸੰਧਿਆ ਪੱਧਤੀ ਆਉਂਦੀ ਹੈ, ਉਹਦੇ ਵਿੱਚ ਜੱਗੋਪਵੀਤ ਸੰਸਕਾਰ ਦਾ ਮੰਤਰ ਆਉਂਦਾ ਹੈ। ਇਹਦੇ ਵਿੱਚ ਆਹ ਵੇਖੋ, ਇੱਥੇ ਜੱਗੋਪਵੀਤ ਸੰਸਕਾਰ ਵੀ ਹੈਗਾ। ਹਲੋ, ਆ ਜੱਗੋਪਵੀਤ ਧਾਰਨ ਕਰਨੇ ਕਾ ਮੰਤਰ। ਓਮ ਜਗੋਪਵੀਤਮ ਪਰਮਮ ਪਵਿੱਤਰ ਪ੍ਰਜਾਪਤਿ ਯਤਰ ਸਹਿਜ ਪੁਰਸਤਤਾਦ ਆਯੁਸ਼ ਮਗਰਮ ਪ੍ਰਤੀ ਮੁਨੰਚਮ ਸ਼ੁਭਰਮ ਜਗੋਪਵੀਤਮ ਬਲਮਸਤੂ ਤੇਜਾਹ ਜਗੋਪਵੀਤ ਮਸੀ ਜਗਿਆਸੇ ਤਵਾ ਜਗੋਪਵੀਤ ਪਨਿਆਮੀ। ਇਹ ਜੱਗੋਪਵੀਤ ਧਾਰਨ ਕਰਨ ਦਾ, ਜਨੇਊ ਧਾਰਨ ਕਰਨ ਦਾ ਮੰਤਰ ਹੈਗਾ।
ਵੈਰੀਫਾਈ ਕਰ ਰਹੇ ਹਾਂ ਜੀ, ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਜਾ ਰਿਹਾ ਜੀ।
ਸਰ, ਕਿਹਦੇ ਵੱਲੋਂ ਕੰਪਲੇਂਟ ਆਈ, ਕੁਝ ਪਤਾ ਲੱਗਾ?
ਕੰਪਲੇਂਟ ਤਾਂ ਸੋਮਦੇਵ ਨੇ ਦਿੱਤੀ ਜੀ, ਸੋਮਦੇਵ ਸ਼ਰਮਾ ਜੀ ਨੇ। ਬਾਕੀ ਵੈਰੀਫਾਈ ਕਰ ਰਹੇ ਹਾਂ ਸਾਰੀ।
ਸਰ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ ਕਿ ਕੁਝ ਹੋ ਰਿਹਾ ਖਿਲਾਫ ਉਹਨਾਂ ਵੱਲੋਂ?
ਕੰਪਲੇਂਟ ਹੈ ਕਿਸੇ ਦੇ ਖਿਲਾਫ ਵੀ, ਵੈਰੀਫਾਈ ਕਰ ਰਹੇ ਹਾਂ ਜੀ।